ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਵਾਸੀਓ, ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੇ ਆ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡੀ ਸਿੱਖ ਕੌਮ ਦਾ ਮਹਾਨ ਯੋਧਾ ਭਾਈ ਸੰਦੀਪ ਸਿੰਘ ਸਨੀ, ਜਿਹਨੇ ਉਸ ਕੁੱਤੇ ਸੂਰੀ ਨੂੰ ਸੋਧਾ ਲਾਇਆ ਸੀਗਾ ਤੇ ਉਸ ਕੇਸ ਦੇ ਵਿੱਚ ਭਾਈ ਸਾਹਿਬ ਜੇਲ੍ਹ ਦੇ ਵਿੱਚ ਸੀ। ਪਰ ਇੱਕ ਗੱਲ ਤੁਹਾਨੂੰ ਦੱਸ ਦਈਏ ਕਿ ਜੋ ਹੁਣ ਮੁੱਦਾ ਭੜਕ ਰਿਹਾ ਹੈ ਕਿ ਉਸ ਉਸ ਸਿੰਘ ਨੇ ਕਿ ਤਿੰਨ ਜੋ ਪੁਲਿਸ ਅਫਸਰ ਜੇਲ੍ਹ ਦੇ ਵਿੱਚ ਸਜ਼ਾ ਭੁਗਤ ਰਹੇ ਸੀ, ਉਹਨਾਂ ਤੇ ਹਮਲਾ ਕੀਤਾ। ਹਾਲਾਂਕਿ ਉਹ ਪ੍ਰਸ਼ਾਸਨ ਨੂੰ ਇਹ ਗੱਲ ਚਾਹੀਦੀ ਸੀ ਕਿ ਜਿਹੜਾ ਪੁਲਿਸ ਵਾਲਿਆਂ ਨੇ ਸਾਡੀਆਂ ਧੀਆਂ ਭੈਣਾਂ ਦੇ ਸੁਹਾਗ ਉਜਾੜੇ ਹੋਣ, ਜਿਹੜੇ ਪੁਲਿਸ ਵਾਲਿਆਂ ਨੇ ਆਪਦੇ ਪੰਜਾਬ ਦੇ ਪੁੱਤਾਂ ਦੇ ਸਿਰ ਤੋਂ ਮਾਂ ਪਿਓ ਦਾ ਸਾਇਆ ਖਤਮ ਕੀਤਾ ਹੋਵੇ, ਜਿਹੜੇ ਪੁਲਿਸ ਵਾਲੇ ਨੇ, ਜਿਨ੍ਹਾਂ ਬੁੱਚੜਾਂ ਨੇ ਘਰੋਂ ਬੇਘਰ ਆਪਣੇ ਸਿੱਖਾਂ ਨੂੰ ਕੀਤਾ ਹੋਵੇ, ਤੇ ਉਹਨੂੰ ਨੂੰ ਤੁਸੀਂ ਸੰਦੀਪ ਸਿੰਘ ਜਿਹਨੇ ਸੂਰੀ ਨੂੰ ਮਾਰਿਆ, ਉਸ ਯੋਧੇ ਦੇ ਕੋਲ ਤੁਸੀਂ ਬਿਠਾਉਣੇ ਕਿਉਂ ਆ? ਤੇ ਅੱਛਾ, ਜੇ ਸਾਡੇ ਤੇ ਕੋਈ ਚੜ੍ਹ ਕੇ ਆਊਗਾ, ਉਹਨੂੰ ਅਸੀਂ ਹਾਰ ਤਾਂ ਪਾਉਣ ਨਹੀਂ ਲੱਗੇ। ਚੜ੍ਹ ਕੇ ਉਹ ਆਏ ਤੇ ਭਾਈ ਸਾਹਿਬ ਨੇ ਅਜਾ ਆਪਣੇ ਬਚਾਅ ਦੇ ਲਈ ਵਾਰ ਕੀਤਾ ਤਾਂ ਫਿਰ ਉਹਨਾਂ ਦਾ ਖਿਲਾਰਾ ਪੈ ਗਿਆ ਤੇ ਉਦੋਂ ਬਾਅਦ ਦੇ ਵਿੱਚ ਭਾਈ ਸਾਹਿਬ ਤੇ ਇਹ ਤਸ਼ੱਦਦ ਕਰਦੇ ਨੇ। ਪਰ ਇੱਕ ਗੱਲ ਯਾਦ ਰੱਖਿਓ, ਜੈਸਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਜਿਹੜਿਆਂ ਬੁੱਚੜਾਂ ਨੇ ਭਾਈ ਸਾਹਿਬ ਨਾਲ, ਸਾਡੇ ਸਿੱਖ ਕੌਮ ਦੇ ਯੋਧੇ ਦੇ ਨਾਲ ਇੰਨਾ ਤਸ਼ੱਦਦ ਕੀਤਾ ਨਾ, ਯਾਦ ਰੱਖਿਓ ਕਿ ਇਤਿਹਾਸ ਤੁਹਾਨੂੰ ਬੁੱਚੜਾਂ ਦੇ ਵਿੱਚ ਬੁੱਚੜਾਂ ਦੇ ਨਾਂ ਦੇ ਨਾਲ ਯਾਦ ਕਰੂਗਾ ਤੇ ਬੁੱਚੜਾਂ ਦੀ ਕਤਾਰ ਦੇ ਵਿੱਚ ਖੜਾ ਕਰੂਗਾ ਤੇ ਉਸ ਯੋਧੇ ਦਾ ਨਾਮ ਸਿੱਖ ਕੌਮ ਦੇ ਵਿੱਚ ਚਮਕਦਾ ਤੇ ਹਮੇਸ਼ਾ ਹੀ ਚਮਕਦਾ ਰਹੇਗਾ। ਤੁਸੀਂ ਇਹਨਾਂ ਆਪਣੀਆਂ ਕਰਤੂਤਾਂ ਤੋਂ ਬਾਜ਼ ਆ ਜਾਓ, ਨਹੀਂ ਪ੍ਰਮਾਤਮਾ ਦੀ ਜਦੋਂ ਚੱਕੀ ਚੱਲਦੀ ਹੈ ਨਾ, ਤਾਂ ਵੱਡੇ ਵੱਡੇ ਬਾਦਲ ਪਰਿਵਾਰ ਵਰਗੇ ਵੀ ਥੱਲੇ ਭੁੰਜੇ ਤੇ ਰੋਲ ਕੇ ਗੁਰੂ ਮਹਾਰਾਜ ਨੇ ਰੱਖ ਦਿੱਤੇ। ਤੁਸੀਂ ਜਿਹੜਾ ਇਹ ਭਾਈ ਸਾਹਿਬ ਤੇ ਤਸ਼ੱਦਦ ਕੀਤਾ ਤੇ ਇਹਦਾ ਖਵਾਜਾ ਤੁਹਾਨੂੰ ਭੁਗਤਣਾ ਪਵੇਗਾ ਤੇ ਗੁਰੂ ਨਾਨਕ ਪਾਤਸ਼ਾਹ ਤੁਹਾਡੇ ਤੋਂ ਆਪ ਬਦਲਾ ਲੈਣਗੇ, ਕਿਉਂਕਿ ਉਹ ਸਿੱਖ ਕੌਮ ਦਾ ਇੱਕ ਮਹਾਨ ਯੋਧਾ ਹੈ, ਮਹਾਨ ਸੂਰਮਾ ਹੈ ਤੇ ਬਾਣੀ ਬਾਣੇ ਦਾ ਧਾਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।